ਮੈਡਮ ਪਹਿਲਾਂ ਤਾਂ ਦੇਖੋ ਆ ਪਹਿਲਾਂ ਰੋਕਣ ਦੇਵੋਗੇ ਸਾਨੂੰ ਰੋਕਣ ਦੇ ਦੀ ਸਵਾਲ ਪੁੱਛਦੇ ਆ ਕਦੇ ਫੋਨ ਬੰਦ ਕਰ ਲੋ ਫੋਨ ਨਹੀਂ ਬੰਦ ਕਰ ਰਿਹਾ ਰਿਡੀ ਐਕਸ਼ਨ ਮਿਲੋ ਤੁਸੀਂ ਬੋਲੋ ਨਾ ਜੋ ਕੋ ਸਪੁੱਠਾ ਪੁੱਛਾਂਗੇ ਸੰਗ ਹੈ ਤਾਂ 500 ਰੁਪਏ ਹੀ ਦਿੱਤੇ ਹੈ ਕੱਡੇ ਦਾ ਇਹ ਸਵਾਲ ਹੈ ਤੁਸੀਂ ਨਾ ਮੇਰੀ ਗੱਲ ਸਮਝੋ ਭਰਾ ਮੇਰੀ ਗੱਲ ਸੁਣੋ ਜਿਹੜੀ ਗੱਲ ਪੁੱਛੀ ਨਾ ਮੈਂ ਤੇ ਪੁੱਛ ਮੈਂ ਹਾਜ਼ਰ ਮੀਰੀ ਗੱਲ ਸੁਣੋ ਤੁਹਾਡੇ ਕਿੰਦੇ ਵਿੱਚ ਕੱਟੋ ਕਰ ਆਪਾਂ ਆਪਾਂ ਦਾ ਸੁਣਾਵਾ ਸਾਡਾ ਨੁਕਾ ਹੋਇਆ ਇਹ ਤੋਂ ਇਲਾਵਾ ਹਾਂ ਦੱਸੋ ਇੱਥੇ ਇਲਾਵਾ ਮੇਰੀ ਸੁਣੋ ਮੈਂ ਕੋੜੇ ਨਾਲ ਤੈਲਾ ਮੈਂ ਨਾਲ ਤੈਲਾ ਹਾਂਜੀ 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 ਇੱਕ ਵਾਰੀ ਸਿੱਧਾ ਪਕਾਰਵਾਸੀ ਬੋਲਦੇ ਆ ਇਹ ਜਨ ਇਹਨੂੰ ਸਰਪੰਚ ਨੂੰ ਪੁੱਛੋ ਕਿ ਤੇਲੇ ਬੋਟਲਾਂ ਜਾਂ ਸੀਨੇ ਨੇ ਗੈਸ ਕੋਟਾ ਪਾਣੀ ਕਰੂ ਜਿਹੜੇ ਤੱਕ ਰਹੇ ਨੇ ਮੇਰੇ ਬੋਣੇ ਬੰਦ ਹੋਣੇ ਸਾਰੇ ਭਾਜਣ ਸਾਡੇ ਹਾ ਸਾਡੇ ਬੋਣੇ ਬੰਦ ਹੁੰਦੇ ਸਾਡੇ ਬੋਣੇ ਬੰਦ ਹੁੰਦੇ ਬਾਈ ਕਲਾਈ ਰੱਖਣੇ ਯਾਰ ਕਲਾਈ ਰੱਖਣੇ ਕੋਈ ਜਲਦੀ ਬੋਣੇ ਬੰਦ ਹੋ ਗਏ ਨਾ ਨਾ ਬੱਚਾ ਆਪਾਂ ਜਿਹੜੇ ਪਿੰਡ ਦੇ ਵਿੱਚ ਪੈਸੇ ਲਾਏ ਆ ਹਾਂ ਹਾਂ ਇੱਕ ਮਿੰਟ ਦੱਸੋ ਪਿੰਡ ਵਾਲਿਓ 50 ਪਿੰਡਾਂ ਕੋ ਲੱਗੇ ਬੈਸਕ ਨਹੀਂ ਲੱਗੇ ਸਾਹਿਬ ਉਹ ਜਨਾਬ ਸੁਣੋ ਸੁਣੋ ਵਾਹ ਵਾਹ ਕਿਹਦਾ ਲੈਣ ਦੀ ਆ ਉਹ 5 ਕਰੋੜ ਲੱਗਿਆ ਭਾਈ 5 ਕਰੋੜ ਕੋ ਲੱਗਿਆ 5 ਕਰੋੜ ਆਇਆ ਜੇ ਕੋਈ ਦੱਸ ਦੇ ਜੀਵੀਦਾਰਾਂ ਦੇ ਜੇ ਵੱਡੇ ਵੱਡੇ ਦੇ ਲਾਕਡਾਉਨਾਂ ਲੱਗਣਾ ਕੋਈ ਗੜੀ ਛੋਟਾ ਸਿਰ ਬੋਲਣਾ ਤੇ ਕੋਈ ਉਹਦਾ ਸਵਾਲ ਜਵਾਬ ਪੁੱਛਦਾ ਕੋਈ ਲੋਕ ਪੁੱਛਿਆ ਵੀ ਦਿਨ ਦੋ ਹਾਂ ਬੋਲਣ ਦੋ ਇੱਕ ਲੈਣਾ ਸੰਗਠਨ ਦਾ ਜਿਹੜਾ ਗੱਲ ਕਰਦਾ ਬੈਠ ਜਾਂਦਾ ਇੱਕ ਕਮਰਾ ਕਰਨ ਇਹ ਸਵਾਲ ਹੈ ਕਿ 12 ਲੱਖ ਰੁਪਏ ਹਲਾਤਾ ਕਿਸ ਨੇ ਪੜਤਾਲ ਕੀਤੀ ਉਹਦੇ ਵਿੱਚ ਕਿੱਥੇ ਲਾਇਆ ਇਹਦੀ ਗੱਲ ਬਹੁਤ ਚਮਤਕਾਰ ਦੇ ਬੰਦਾ ਹਾਂ ਤੇ ਬੰਦਾ ਹਾਂ ਬੁਰਾ ਕਰੀਦਾ ਹਾਂ ਆਹ ਤਾਂ ਹੀ ਬਾਣੀ ਚਾਲੇ ਜਾਣਾ ਇਹ ਯਾਰ ਗਾਹਾਂ ਤੋਂ ਨੰਬਰ 2 ਤੁਹਾਡੇ ਤੋਂ ਡਾਡਾ ਸਾਡੇ ਆਹਨੇ ਪੱਥਰ ਲੱਗਿਆ ਹੋਇਆ ਤੁਹਾਡਾ ਬਾਦਾ ਲਾਇਬ੍ਰੇਰੀ ਤੇ ਹੀ ਲਾਇਬ੍ਰੇਰੀ ਦਾ ਡੱਕਾ ਨਹੀਂ ਕੀਤਾ 10 ਲੱਖ ਰੁਪਇਆ ਨੀਹਾਂ ਚ ਦੱਬਤਾ ਉਸ ਤੋਂ ਵੱਧ ਇਸ ਕਰਕੇ ਡੱਕਾ ਨਹੀਂ ਜੇ ਉੱਥੇ ਜਵਾਂ ਉੱਥੇ ਕੋਈ ਤੇ ਨਾ ਲਾਇਬ੍ਰੇਰੀ ਨਹੀਂ ਬਣੀ ਨਹੀਂ ਬਣੀ ਕੰਨਾਂ ਦਾ ਖਦਾੜਾ ਰੱਬਿਆਂ ਪਿਆ ਥੱਲੇ ਲਾਇਬ੍ਰੇਰੀ ਦਾ ਨੀਵਾਂ ਥੱਲੇ ਬਣੀ ਨਹੀਂ ਨਹੀਂ ਜੀ ਹੋਰ ਕੀ ਰਹਿ ਗਿਆ ਇੱਕ ਛੜਕਾ ਹੀ ਹੋਵੇ ਆ ਨਾਲ ਦੇ ਬੈਠੋ ਭਾਈ ਭਾਈ ਕ੍ਰਿਸ਼ਨਾ ਨਰਦਨ ਉਹ ਆਪਣੀ ਬਰਤਕੀ ਇੱਥੇ ਸਰ ਵੇਖੋ ਨਾ ਕਿਵੇਂ ਲੱਗੀ ਮੇਰੀ ਜਾ ਕੇ ਮੇਰੀ ਬੇਹਿੰਦੀ ਸੁਣਾ ਮੇਰੀ ਸਰਕਾਰ ਚੱਲੋ ਦੂਮਾ ਦੂਮਾ ਗਰੀਬਾਂ ਦੀ ਗੱਲ ਤੁਹਾਡੀ ਗੱਲ ਹੋ ਗਈ ਹਾਂਦੀ ਮੇਰੀ ਗੱਲ ਹੈ ਜਿੱਦਾਂ ਕਰਾਂਗੇ ਤੁਸੀਂ ਬੋਲੋ ਹਲੋ ਹਲੋ ਹੁਣ ਤਾਂ ਇਹ ਸਰਕਾਰ ਹੀ ਨਹੀਂ ਹੁੰਦੀ ਹੁਣ ਬਣੂਗੀ ਜਵਾਹ ਉਹ ਨਹੀਂ ਬਣਦੀ ਬੈਠੋ ਬੈਠੋ ਬਾਈ ਪੁਲੀਸ ਬੈਠੋ ਬਾਈ ਵੇ ਬੈਠੋ ਸਹੀ ਬਾਅਦ ਚਾਬਾ ਜਵਾਬ ਦੇ ਰਹੇ ਮੈਂ ਬੈਠੋ ਬੈਠੋ ਇੱਕ ਮਿੰਟ ਬੈਠੋ ਬੈ ਕੇ ਗੱਲ ਸੁਣੋ ਸਾਰਿਆਂ ਦੀ ਸਹਿਮਤੀ ਦੇ ਨਾਲ ਇਕਜੁੱਟ ਹੋਣ ਦੀ ਮੰਗ ਕਰ ਰਹੀ ਆ ਮੈਂ ਕੋਈ ਕੈਂਡੀਡੇਟ ਬਣ ਕੇ ਨਹੀਂ ਆਈ ਇੱਕ ਗੱਲ ਇਹ ਵੀ ਸੁਣ ਲਓ ਮੈਂ ਕੋਈ ਕੈਂਡੀਡੇਟ ਬਣ ਕੇ ਨਹੀਂ ਆਈ ਪਾਰਟੀ ਨੇ ਕੋਈ ਕੈਂਡੀਡੇਟ ਅਨਾਉਂਸ ਨਹੀਂ ਕੀਤਾ ਮੈਂ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਰਾਜਾ ਵੜਿੰਗ ਸਾਹਿਬ ਪ੍ਰਧਾਨ ਹੈ ਕਾਂਗਰਸ ਪਾਰਟੀ ਦੇ ਇੱਥੋਂ ਇਲੈਕਸ਼ਨ ਲੜੇ ਸੀ ਪਿਛਲੀ ਵਾਰੀ ਮੇਰੀ ਡਿਊਟੀ ਲੱਗੀ ਹੈ ਇੱਥੇ ਪਿੰਡ ਪਿੰਡ ਜਾ ਕੇ ਪ੍ਰਚਾਰ ਕਰਨ ਦੇ ਲਈ ਮੈਂ ਕਿਸੇ ਕੈਂਡੀਡੇਟ ਦਾ ਨਾਂ ਨਾ ਲਵਾਂਗੀ ਤੇ ਨਾ ਵੋਟ ਮੰਗਾਂਗੀ